ਰੋਪੜ ਵਿੱਚ ਵਾਪਰੀ ਸ਼ਰਮਸਾਰ ਘਟਨਾ। ਰੋਪੜ 'ਚ ਸੱਤ ਸਾਲਾ ਨਾਬਾਲਗ ਬੱਚੀ ਨਾਲ ਬਲਾਤਕਾਰ ਦਾ ਮਾਮਲਾ ਸਾਹਮਣੇ ਆਇਆ ਹੈ। ਲੜਕੀ ਨਾਲ ਜਬਰ ਜਨਾਹ ਕਰਨ ਵਾਲੇ ਵਿਅਕਤੀ ਨੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ, ਜਿਸ ਕਾਰਨ ਲੜਕੀ ਨੂੰ ਰੋਪੜ ਦੇ ਸਰਕਾਰੀ ਹਸਪਤਾਲ 'ਚ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਘਟਨਾ ਸੂਚਨਾ ਮਿਲਦੇ ਹੀ ਸਥਾਨਕ ਏਡੀਸੀ ਅਤੇ ਪੁਲਿਸ ਅਧਿਕਾਰੀ ਵੀ ਮੌਕੇ 'ਤੇ ਪਹੁੰਚ ਗਏ ਅਤੇ ਡਾਕਟਰਾਂ ਦਾ ਇੱਕ ਬੋਰਡ ਗਠਿਤ ਕਰਕੇ ਲੜਕੀ ਦਾ ਮੈਡੀਕਲ ਕਰਵਾਇਆ ਗਿਆ। ਬਲਾਤਕਾਰ ਦੇ ਦੋਸ਼ੀ ਬਾਰੇ ਅਜੇ ਤੱਕ ਕੁਝ ਪਤਾ ਨਹੀਂ ਲੱਗ ਸਕਿਆ ਅਤੇ ਪੁਲਿਸ ਅਤੇ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਸਭ ਤੋਂ ਪਹਿਲਾਂ ਲੜਕੀ ਦੀ ਸੁਰੱਖਿਆ ਲਈ ਕਦਮ ਚੁੱਕੇ ਜਾ ਰਹੇ ਹਨ, ਕਾਰਵਾਈ ਕੀਤੀ ਜਾ ਰਹੀ ਹੈ। ਜਾਣਕਾਰੀ ਅਨੁਸਾਰ ਇਹ ਲੜਕੀ ਕੱਲ੍ਹ ਦੇਰ ਸ਼ਾਮ ਪਿੰਡ ਚਟੋਲੀ ਤੋਂ ਲਾਪਤਾ ਹੋ ਗਈ ਅਤੇ ਸਵੇਰੇ ਜ਼ਖਮੀ ਹਾਲਤ ਵਿੱਚ ਮਿਲੀ ਸੀ। ਘਟਨਾ ਤੋਂ ਬਾਅਦ ਲੜਕੀ ਦਾ ਸਾਰਾ ਪਰਿਵਾਰ ਸਦਮੇ ਵਿੱਚ ਸੀ।
rape ਦਾ ਕੇਸ ਆਇਆ ਹੈ, ਜਿਹਦੇ ਵਿੱਚ ਲੜਕੀ ਦੀ ਉਮਰ ਸੱਤ ਸਾਲ ਦੀ ਹੈ ਤੇ ਇਹਨੂੰ ਹੁਣ ਅੱਜ ਪੀਜੀਆਈ ਰੈਫਰ ਕਰਤਾ ਹੋਇਆ ਹੈ ਤੇ ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਸਾਰੀ।
ਤੇ ਕੋਈ ਕੋਈ ਅਰੈਸਟ ਕੀਤੀ ਗਿਆ ਮੈਮ ਇਸ ਮਾਮਲੇ 'ਚ?
ਨਹੀਂ, ਹਾਲੇ ਕੁਛ ਨਹੀਂ, ਹਾਲੇ ਕੋਈ
ਕੋਈ ਚੋਟਾਂ ਵਗੈਰਾ ਦੇ ਨਿਸ਼ਾਨ ਫੇਸ?
ਫੇਸ ਤੇ ਕਾਫੀ ਨਿਸ਼ਾਨ ਹੈ, ਇੱਕ ਸਾਈਡ ਦੀ ਅੱਖ ਬਿਲਕੁਲ ਬੰਦ ਹੈ ਤੇ ਬਾਕੀ ਚੱਲ ਰਹੀ ਹੈ ਹਾਲੇ ਇਨਵੈਸਟੀਗੇਸ਼ਨ।
ਅਸੌਲਟ ਕੀਤਾ ਹੋਇਆ ਬੱਚੇ ਨੂੰ।
ਹਾਂਜੀ।
ਠੀਕ ਠੀਕ ਹੈ ਮੈਮ, thank.
The rape case. So now she has been referred to P G I. P G I ਬੱਚੇ ਨੂੰ ਇੱਥੋਂ ਫਸਟ ਏਡ ਦੇ ਕੇ ਪੀਜੀਆਈ ਭੇਜ ਰਹੇ ਹਾਂ।
Age around ma'am?
ਕਿੰਨੀ ਕੁ ਉਮਰ ਹੈ?
She seven years old, ਸੱਤ ਸਾਲ ਦੀ।
ਮਾਮਲਾ ਦਰਜ ਕਰ ਲਿਆ ਗਿਆ ਜੀ?
ਹਾਂਜੀ, ਇਹ ਪੈਸਾ ਇਸ ਵੇਲੇ ਸਾਡੀ ਸਭ ਤੋਂ ਜ਼ਿਆਦਾ ਹੋਇਆ ਕਿ ਉਹਦਾ ਬੱਚੇ ਦਾ ਫਟਾਫਟ ਮੈਡੀਕਲ ਟ੍ਰੀਟਮੈਂਟ ਹੋ ਜਾਏ।
ਜੀ,
ਬਾਕੀ we'll be personally looking after the entire investigation.
thank you.
Thank you. ਹਾਂਜੀ ਹਾਂਜੀ।
ਹਾਂਜੀ ਡਾਕਟਰ ਸਾਹਿਬ, ਕੀ ਮਾਮਲਾ ਇਹ ਆਇਆ ਹੈ ਤੇ ਕਦੋਂ ਆਇਆ ਤੁਹਾਡੇ ਕੋਲ?
ਇਹ ਜੀ ਸਵੇਰੇ ਮੇਰੇ ਕੋਲ ਦਸ ਕੁ ਦਸ ਵਜੇ ਮਦਰ, ਫਾਦਰ ਤੇ ਬੱਚਾ ਛੋਟਾ ਜਿਹਾ ਚੱਕੇ ਨਾਲ ਲੈ ਕੇ ਆਏ ਗੋਦੀ 'ਚ, ਨਾਲ ਇੱਕ ਅਹ, ਪੁਲਿਸ ਮੁਲਾਜ਼ਮ ਸੀ ਨਾਲ ਫੀਮੇਲ।
ਹੂੰ
ਤੇ ਹਿਸਟਰੀ ਇਹ ਦਿੱਤੀ ਇਹਨਾਂ ਨੇ ਕਿ ਵੀ ਬੱਚਾ ਕੱਲ੍ਹ ਸ਼ਾਮ ਇੱਕ ਅਹ, ਸ਼ਾਮ ਨੂੰ ਸਾਢੇ ਕੁ ਸੱਤ ਵਜੇ ਇਹਨਾਂ ਦੇ ਘਰ ਦੇ ਨੇੜੇ ਉੱਥੋਂ ਗਾਇਬ ਚੱਕਿਆ ਗਿਆ ਸੀਗਾ ਤੇ ਅੱਜ ਸਵੇਰੇ ਮਤਲਬ ਸਾਢੇ ਕੁ ਅੱਠ ਵਜੇ ਕਿਤੇ ਖੇਤਾਂ 'ਚ ਮਿਲਿਆ।
ਹੂੰ
ਤੇ ਬੱਚੇ ਦਾ ਹਾਲਤ ਖਰਾਬ ਸੀ, ਮੂੰਹ ਸੁੱਜਿਆ ਹੋਇਆ ਸੀ। ਮੈਂ ਐਗਜ਼ਾਮਿਨ ਕੀਤਾ ਐਂਡ ਬਲੀਡਿੰਗ ਹੋ ਰੱਖੀ ਸੀ ਫਰਮ ਐਂਡ ਉਹਨਾਂ ਨੂੰ ਇਹ ਲੱਗਦਾ ਵੀ ਬੱਚ- ਉਹਨਾਂ ਨੇ ਇਹੀ ਕਿਹਾ ਮੈਨੂੰ ਆ ਕਿ ਗਲਤ ਕੰਮ ਹੋਇਆ ਬੱਚੇ ਨਾਲ।
ਹੂੰ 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 ਹੂੰ
ਫਿਰ ਅਸੀਂ ਆਪਣੀ ਕਾਰਵਾਈ ਕੀਤੀ, ਅਸੀਂ ਟ੍ਰੀਟਮੈਂਟ ਸ਼ੁਰੂ ਕੀਤਾ ਇਨੀਸ਼ੀਅਲ ਜਿੰਨਾ ਕਰ ਸਕਦੇ ਸੀ, ਫਾਈਲ ਬਣਾਈ, ਐਡਮਿਟ ਕੀਤਾ। ਫਿਰ ਅਸੀਂ ਕਾਲਸ ਕਰਕੇ ਸਾਰੇ ਡਾਕਟਰਸ ਜਿਹੜੇ ਸੀਗੇ ਬੁਲਾ ਕੇ ਸੇ
ਸਰ, ਕਿੰਨੇ ਕੁ ਬਰੂਜ਼ਿਸ ਸੀਗੇ ਬਾਡੀ ਦੇ ਉੱਤੇ?
ਫੇਸ਼ੀਅਲ ਸਵੈਲਿੰਗ ਬਹੁਤ ਜ਼ਿਆਦਾ ਹੈ ਉਹਦੇ।
ਹੂੰ
ਬਾਕੀ ਤਾਂ ਐਗਜ਼ਾਮੀਨੇਸ਼ਨ ਜਿਹੜੇ ਦੱਸੇ ਮੈਂ ਦੇਖਿਆ ਸੀ ਕਿ ਵੀ ਰੈਕਟਮ ਟੀਅਰ ਸੀਗਾ, ਉਹ ਹੈ, ਉਹਦੇ ਲਈ ਕਾਲਸ ਪਾਤੀਆਂ ਸੀਗੀਆਂ ਤੇ ਬਲੀਡਿੰਗ ਜਿਹੜੀ ਹੋਈ ਸੀ ਉਹਦੇ ਲਈ ਟੀਕਾ ਲਵਾਤਾ ਸੀਗਾ ਤਾਂ ਕਿ ਹੋਰ ਫਰਦਰ ਬਲੀਡਿੰਗ ਨਾ ਹੋਵੇ।
ਹੂੰ
ਕੋਈ ਇੱਦਾਂ ਵੀ ਲੱਗਦਾ ਕਿ ਗਲਾ ਘੋਟਣ ਦੀ ਜਾਂ ਮਾਰਨ ਦੀ ਕੋਸ਼ਿਸ਼ ਕੀਤੀ?
ਨਹੀਂ, ਉਹ ਨਹੀਂ ਸੀ। ਪਿੱਠ ਤੇ ਮੈਂ ਸਾਰਾ ਚੈੱਕ ਕੀਤਾ, ਕੋਈ ਬਾਈਟ ਦੇ ਨਿਸ਼ਾਨ ਕੁਝ ਵੀ ਨਹੀਂ ਸੀਗਾ ਨਾਲ।
ਨਹੀਂ, ਜਿਹੜੇ ਚਿਹਰੇ ਪਰ ਨਿਸ਼ਾਨ ਤੇ ਉਹਦੇ ਨਾਲ ਕਿਆ ਸੀ?
ਉਹ ਫੇਸ਼ੀਅਲ ਸਵੈਲਿੰਗ ਹੈ ਨਾ ਸਾਰੀ, ਮਾਰਿਆ ਮਤਲਬ ਮੂੰਹ ਤੇ ਮਾਰਿਆ ਗਿਆ ਉਹਦੇ।
ਤੇ ਸਰ, ਐਸ ਫਾਰ
ਹੁਣ ਇਹ ਨਹੀਂ ਪਤਾ ਕੀ ਮਾਰਿਆ ਗਿਆ, ਇਹ ਨਹੀਂ ਪਤਾ ਸਾਨੂੰ।
ਸਟੇਟਸ ਕੀ ਹੈ ਹੁਣ ਬੱਚੇ ਦਾ?
ਬੱਚਾ ਉਹਦਾ ਸਟੇਬਲ ਸੀ, ਸਟੇਬਲ, ਸਾਰੀ ਟੀਮ ਆਈ ਸੀ ਤੇ ਫਰਦਰ ਅਸੀਂ ਇਵੈਲੂਏਟ ਕਰਨ ਲਈ ਅੱਗੇ ਫਰਦਰ ਪੀਜੀਆਈ ਰੈਫਰ ਕੀਤਾ।
ਸਰ, ਤੁਹਾਡਾ ਨਾਮ ਜੀ?
Doctor S S Bedi.
ਇਹ ਕਿੰਨੇ ਬੰਦੇ ਦੀ ਟੀਮ ਬੈਠੀ ਸੀ?
ਟੋਟਲ ਕਾਲ ਜਿਹੜੀ ਹੋਈ ਹੈ ਜੀ, ਪੰਜ ਸਾਰੇ ਡਾਕਟਰਸ ਹੈ ਸਾਰੇ ਇੱਥੇ, gynae, surgery, eye, E N T doctor, dental ਸਾਰੇ ਬੁਲਾਏ, ਕਿਉਂਕਿ ਮੇਨ ਫੇਸ਼ੀਅਲ ਟਰਾਮਾ ਬਹੁਤ ਜ਼ਿਆਦਾ ਸੀ ਬੱਚੇ ਦੇ।